ਦਰਸ਼ਕ ਵੀਰੋ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਕਾਲਾਂਵਾਲੀ ਹਲਕੇ ਦੇ ਵਿੱਚ ਕਿਸੇ ਭਰਾ ਨੂੰ ਬੈੱਡ ਦੀ ਲੋੜ ਹੁੰਦੀ ਹੈ, ਜਿਵੇਂ ਆਪਣੇ ਘਰਾਂ ਦੇ ਵਿੱਚ ਪੇਸ਼ੈਂਟ ਪਿਆ ਹੁੰਦਾ, ਤਾਂ ਕਈ ਵਾਰ ਸਾਨੂੰ ਡਾਕਟਰ ਸਾਹਿਬ ਕਹਿ ਦਿੰਦੇ ਆ ਕਿ ਤੁਹਾਨੂੰ ਜੋ ਬੈੱਡ ਦੀ ਬਹੁਤ ਜ਼ਰੂਰਤ ਆ ਤੁਹਾਡੇ ਪੇਸ਼ੈਂਟ ਨੂੰ, ਵੀ ਉੱਪਰ ਨੀਚੇ ਬਿਠਾਉਣਾ ਜਾਂ ਖਾਣਾ ਖਵਾਉਣਾ ਜਾਂ ਕਿਸੇ ਪ੍ਰਕਾਰ ਦਾ, ਤਾਂ ਇਹ ਬੈੱਡ maa ki god trust ਦੇ ਕੋਲ ਅਵੇਲੇਬਲ ਹੈਗਾ। ਜੇ ਕਿਸੇ ਨੂੰ ਚਾਹੀਦਾ ਹੋਵੇ ਤਾਂ ਸਾਡੇ ਉਹੀ ਮੋਬਾਈਲ ਨੰਬਰ 805915710 ਦੇ ਉੱਤੇ ਸੰਪਰਕ ਕਰਕੇ ਬੈੱਡ ਤੁਸੀਂ ਲਿਆ ਸਕਦੇ ਹੋ ਬਿਲਕੁਲ ਫ੍ਰੀ। ਇਹਦੀ ਅਸੀਂ ਜੋ ਐਂਟਰੀ ਲੈਂਦੇ ਹਾਂ, ਐਂਟਰੀ ਲੈਣ ਦਾ ਮਕਸਦ ਇਹ ਹੁੰਦਾ ਕਿ ਸਾਨੂੰ ਜਿਵੇਂ ਅਸੀਂ ਉਹਨਾਂ ਨੂੰ ਬੈੱਡ ਦੇ ਰਹੇ ਹਾਂ ਪੇਸ਼ੈਂਟ ਨੂੰ, ਵੀ ਸਾਡੇ ਕੋਲ ਦੁਬਾਰਾ ਬੈੱਡ ਵਾਪਸ ਕਰ ਦਿੰਦੇ ਆ। ਐਂਟਰੀ ਫੀਸ ਅਸੀਂ ਭਰਾਉਂਦੇ ਹਾਂ, ਜਦੋਂ ਵੀ ਸਾਡੇ ਕੋਲ ਬੈੱਡ ਵਾਪਸ ਆ ਜਾਂਦਾ, ਅਸੀਂ ਉਹਨਾਂ ਦੀ ਐਂਟਰੀ ਵਾਪਸ ਕਰ ਦਿੰਦੇ ਹਾਂ। ਪਹਿਲਾਂ ਇਹ ਮੱਲੜੀ ਪਿੰਡ ਦੇ ਵਿੱਚ 2-3 ਮਹੀਨੇ ਪੇਸ਼ੈਂਟ ਕੋਲ ਬੈੱਡ ਰਿਹਾ, ਅਸੀਂ ਉਹਨਾਂ ਤੋਂ ਐਂਟਰੀ ਕਰਵਾਈ ਸੀ, ਐਂਟਰੀ ਉਹਨਾਂ ਦੀ ਵਾਪਸ ਦੇ ਰਹੇ ਹੁੰਦੇ, ਅਸੀਂ ਦੇਤੀ ਹੈ। ਇਸ ਕਰਕੇ ਜੇ ਕਿਸੇ ਆਪਣੇ ਕਾਲਾਂਵਾਲੀ ਜਾਂ ਰੋੜੀ ਦੇ ਵਿੱਚ ਹਲਕੇ ਦੇ ਵਿੱਚ ਕਿਸੇ ਭਰਾ ਨੂੰ ਬੈੱਡ ਦੀ ਲੋੜ ਹੋਵੇ ਤਾਂ ਜ਼ਰੂਰ ਮਾਂ ਦੀ ਗੋਦ ਨੰਬਰਾਂ ਦੇ ਉੱਤੇ, ਟਰੱਸਟ ਦੇ ਨੰਬਰਾਂ ਦੇ ਉੱਤੇ ਜ਼ਰੂਰ ਸੰਪਰਕ ਕਰ ਲਓ। ਜਿਵੇਂ ਮਾਂ ਦੀ ਗੋਦ ਟਰੱਸਟ ਦੇ ਵੱਲੋਂ ਵੀਲ ਚੇਅਰਾਂ, ਵਾਕਰ ਜਾਂ ਕਿਸੇ ਨੂੰ ਬੈਟਰੀ ਵਾਲੀ ਸਾਈਕਲ ਦੀ ਲੋੜ ਹੁੰਦੀ ਹੈ ਤਾਂ ਉਹ ਵੀ ਸੇਵਾਵਾਂ ਚੱਲ ਰਹੀਆਂ। ਤਾਂ ਇੱਕ ਨਵੀਂ ਸੇਵਾ ਜੋ ਅਸੀਂ ਚਲਾ ਰੱਖੀ ਹੈ ਬੈੱਡ ਦੀ ਪੇਸ਼ੈਂਟਾਂ ਲਈ, ਜਿਵੇਂ ਬੈੱਡ ਦੀ ਲੋੜ ਹੁੰਦੀ ਹੈ ਤਾਂ ਜ਼ਰੂਰ ਸਾਡੇ ਮੋਬਾਇਲ ਨੰਬਰਾਂ ਉੱਤੇ ਸੰਪਰਕ ਕਰ ਲਿਆ ਕਰੋ ਮਾਂ ਦੀ ਗੋਦ ਟਰੱਸਟ ਦੇ।